ਜੱਸੀ ਸਾਹਿਬ, ਪਹਿਲਾਂ ਤਾਂ ਇਹਨਾਂ ਨੂੰ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਆਪਣੇ ਧੂਰੀ ਸ਼ਹਿਰ ਦੇ ਵੱਖ-ਵੱਖ ਵਪਾਰਕ ਸਮਾਜਿਕ ਅਦਾਰਿਆਂ ਦੀ ਤਰਫ ਤੋਂ, ਕਿਉਂਕਿ ਇਹਨਾਂ ਨੂੰ ਪੰਜਾਬ ਫੂਡ ਕਮਿਸ਼ਨ ਦਾ ਇੱਕ ਮੈਂਬਰ ਸਾਡੇ ਪੰਜਾਬ ਦੇ ਮੁੱਖ ਮੰਤਰੀ, ਸਾਡੇ ਹਲਕੇ ਦੇ ਨੁਮਾਇੰਦੇ, ਸਾਡੇ ਹਲਕੇ ਦੇ ਐਮਐਲਏ, ਉਹਨਾਂ ਨੇ ਇਹਨਾਂ ਨੂੰ ਪੰਜਾਬ ਫੂਡ ਕਮਿਸ਼ਨ ਦਾ ਮੈਂਬਰ ਬਣਾ ਕੇ ਬਹੁਤ ਵੱਡਾ ਇੱਕ ਮਾਣ ਇਹਨਾਂ ਨੂੰ ਵੀ ਦਿੱਤਾ ਹੈ, ਧੂਰੀ ਹਲਕੇ ਨੂੰ ਵੀ ਦਿੱਤਾ ਹੈ। ਤੇ ਇਸ ਲਈ ਸਾਡਾ ਫਰਜ਼ ਬਣ ਜਾਂਦਾ ਹੈ ਕਿ ਅਸੀਂ ਆਪਣੇ ਹਲਕੇ ਵੱਲੋਂ ਸਾਡੇ ਵੀਰ ਨੂੰ, ਜਿਨ੍ਹਾਂ ਨੂੰ ਐਡਾ ਮਾਣ ਇੱਕ ਪ੍ਰਾਪਤ ਹੋਇਆ ਹੈ, ਤੇ ਉਹਨਾਂ ਦਾ ਮਾਣ ਸਨਮਾਨ ਕਰੀਏ ਤਾਂ ਕਿ ਅਸੀਂ ਸਾਰੇ ਇੱਕ ਦੂਜੇ ਨਾਲ ਰੂਬਰੂ ਹੋ ਸਕੀਏ। ਇਸ ਦੇ ਵਿੱਚ ਸਾਡੇ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਸ਼੍ਰੀ ਸੰਦੀਪ ਤਹਿਲ ਜੀ, ਵੈਸੇ ਮੌਜੂਦਾ ਵੀ ਕਹਾਂ ਕਿਉਂਕਿ ਇਹਨਾਂ ਦੇ ਜੀਵਨ ਸਾਥੀ, ਇਹਨਾਂ ਦੀ ਧਰਮ ਪਤਨੀ, ਉਹ ਮੌਜੂਦਾ ਨਗਰ ਕੌਂਸਲ ਧੂਰੀ ਦੇ ਪ੍ਰਧਾਨ ਨੇ ਪੁਸ਼ਪਾ ਤਹਿਲ ਜੀ, ਸ਼੍ਰੀਮਤੀ ਪੁਸ਼ਪਾ ਤਹਿਲ ਜੀ, ਤੇ ਉਹ ਵੀ ਆਪਣੇ ਵਿੱਚ ਹਾਜ਼ਰ ਨੇ। ਔਰ ਧੂਰੀ ਵਪਾਰ ਮੰਡਲ ਧੂਰੀ ਦੇ ਬੜੇ ਓਜਸਵੀ ਪ੍ਰਧਾਨ ਵਿਕਾਸ ਜੈਨ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਤੇ ਸੰਦੀਪ ਤਹਿਲ ਜੀ ਦੀ ਅਗਵਾਈ ਦੇ ਵਿੱਚ ਅੱਜ ਦਾ ਜਿਹੜਾ ਇਹ ਬਹੁਤ ਛੋਟਾ ਜਿਹਾ ਇੱਕ ਪ੍ਰੋਗਰਾਮ ਸਾਡੇ ਜੱਸੀ ਸੇਖੋਂ ਜੀ ਨੂੰ ਜੋ ਮਾਨ ਸਨਮਾਨ ਦੇਣ ਲਈ ਧੂਰੀ ਹਲਕੇ ਵੱਲੋਂ, ਧੂਰੀ ਸ਼ਹਿਰ ਵੱਲੋਂ ਅਸੀਂ ਇਕੱਠੇ ਹੋਏ ਹਾਂ, ਤੇ ਉਹਦੇ ਵਿੱਚ ਵੱਖ-ਵੱਖ ਸਾਡੇ ਸਾਰੇ ਸਮਾਜਿਕ ਤੇ ਧਾਰਮਿਕ ਤੇ ਵਪਾਰਕ ਅਦਾਰਿਆਂ ਚੋਂ ਪਹੁੰਚੀ ਹੋਈ ਸਾਰੀਆਂ ਸ਼ਖਸੀਅਤਾਂ ਇੱਥੇ ਹਾਜ਼ਰ ਨੇ। ਮੈਂ ਤੁਹਾਡਾ ਵੀ ਹਾਰਦਿਕ ਅਭਿਨੰਦਨ ਕਰਦਾ ਤੇ ਇਸ ਦੇ ਨਾਲ ਹੀ ਅਸੀਂ ਇੱਕ ਵਾਰ ਫਿਰ ਜੱਸੀ ਜੀ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ।
ਮੈਂਬਰ ਸਾਹਿਬਾਨ ਇੱਥੇ ਪਹੁੰਚੇ, ਤੁਹਾਡਾ ਧੰਨਵਾਦ ਹੈ। ਜੱਸੀ ਸੇਖੋਂ ਜੀ ਸਾਡੇ ਵਿਚਕਾਰ ਸਾਡੇ ਭਰਾ ਹੀ ਨੇ, ਕੋਈ ਲੀਡਰ ਨਹੀਂ ਸਾਡੇ ਵਾਸਤੇ ਹੈਗੇ, ਨਾ ਮੈਂ ਇਹਨਾਂ ਨੂੰ ਲੀਡਰ ਆਪਣੇ ਵਿਚਕਾਰ ਮੰਨਦਾ, ਲੋਕਾਂ ਲਈ ਜਾਂ ਪੰਜਾਬ ਲਈ ਲੀਡਰ। ਬਜਾਜ ਸਾਹਿਬ ਨੇ ਬੜੀ ਖੂਬਸੂਰਤੀ ਦੇ ਨਾਲ ਬੜਾ ਸਾਰਾ ਜਿਹੜਾ ਵਿਸਥਾਰ ਚ ਦੱਸਿਆ ਹੈ। ਮੈਂ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਕਿ ਜੋ ਸਾਨੂੰ ਮਾਣ ਸਤਿਕਾਰ ਪੰਜਾਬ ਸਰਕਾਰ ਨੇ ਜੱਸੀ ਸੇਖੋਂ ਜੀ ਰਾਹੀਂ ਦਿੱਤਾ ਹੈ, ਉਹਦੇ ਲਈ ਅਸੀਂ ਪੰਜਾਬ ਸਰਕਾਰ ਦਾ ਜਿੱਥੇ ਧੰਨਵਾਦ ਕਰਦੇ ਹਾਂ, ਉੱਥੇ ਸਾਨੂੰ ਇਹ ਬੜਾ ਮਾਣ ਮਹਿਸੂਸ ਹੈ ਕਿ ਇੱਕ ਐਸੇ ਇਨਸਾਨ ਨੂੰ ਜ਼ਿੰਮੇਵਾਰੀ ਮਿਲੀ ਹੈ ਜਿਨ੍ਹਾਂ ਨੂੰ ਅਸੀਂ ਜਦੋਂ ਮਰਜ਼ੀ ਕਹਿੰਦੇ ਨੇ ਬਾਂਹ ਫੜ ਕੇ ਵੀ ਲਿਆ ਵੀ ਆਓ ਸਾਡਾ ਕੰਮ ਕਰਾ ਕੇ ਜਾਓ।
ਚਲੋ ਇਹ ਪੋਲੀਟੀਕਲ ਮੰਚ ਨਹੀਂ ਹੈਗਾ, ਇੱਥੇ ਗੱਲ ਕਹਿਣ ਦੇ ਸਾਰੀ ਗੱਲ ਕਹੀ ਜਾਂਦੀ ਹੈ। ਜਿਵੇਂ ਇੱਕ ਅਕਾਲੀ ਸਰਕਾਰ ਵੇਲੇ ਲੋਕਾਂ 'ਚ ਆਮ ਹੁੰਦਾ ਸੀ ਵੀ ਯਾਰ ਜੇ ਕੋਈ ਕੰਮ ਕਰਨਾ ਜਥੇਦਾਰ ਨੂੰ ਕਿਸੇ ਨੂੰ ਲੈ ਜਾਓ ਫੜ ਕੇ, ਕੰਮ ਹੋ ਜਾਊਗਾ, ਜਿਹੜੇ ਮਰਜ਼ੀ ਜਥੇਦਾਰ ਨੂੰ ਤੁਸੀਂ ਨਾਲ ਲੈ ਜਾਓ, ਕੰਮ ਇੱਕ ਮਿੰਟ 'ਚ। ਉਹੀ ਚੀਜ਼ ਮੈਂ ਸੇਖੋਂ ਸਾਹਿਬ ਤੇ, ਸੇਖੋਂ ਸਾਹਿਬ ਸਾਨੂੰ ਇੰਨਾ ਕੁ ਮਾਣ ਆ ਵੀ ਤੁਹਾਨੂੰ ਐ ਵੀ ਕਹਿੰਦੇ ਸੇਖੋਂ ਦਾ ਸਾਡਾ ਚੱਲੋ ਨਾਲ, ਇਹ ਆਪਾਂ ਨੂੰ ਉਦੋਂ ਹੀ ਨਾਲ ਕੋਈ ਜਵਾਬ ਨਹੀਂ। ਸੋ ਇਹ ਵੱਡੀ ਗੱਲ ਹੁੰਦੀ ਹੈ ਇੱਕ ਐਸੇ ਇਨਸਾਨ ਨੂੰ ਜ਼ਿੰਮੇਵਾਰੀ ਮਿਲਣੀ, ਇਹ ਸਾਰੇ ਇਲਾਕੇ ਦੀ ਮਾਣ ਦੀ ਗੱਲ ਹੈ। ਬਹੁਤ ਖੁਸ਼ੀ ਆਪਾਂ ਨੂੰ ਜ਼ਿੰਮੇਵਾਰੀ ਮਿਲੀ ਹੈ। ਸਰਕਾਰ ਦਾ ਜਿੱਥੇ ਧੰਨਵਾਦ ਕਰਦੇ ਹਾਂ, ਉੱਥੇ ਇਹਨਾਂ ਦੀ ਵੀ ਮਿਹਨਤ ਹੈ। ਸੇਖੋਂ ਸਾਹਿਬ ਹਮੇਸ਼ਾ ਲੋਕਾਂ 'ਚ ਵਿਚਰਦੇ ਰਹੇ, ਭਾਵੇਂ ਦੋ ਹਜ਼ਾਰ ਸਤਾਰਾਂ 'ਚ ਇਲੈਕਸ਼ਨ ਵੀ ਲੜੀ ਸੀ, ਲੇਕਿਨ ਉਸ ਤੋਂ ਬਾਅਦ ਵੀ ਇਹ ਨਹੀਂ ਹੋਇਆ ਕਿ ਲੋਕ ਇਲਾਕੇ ਤੋਂ ਕੱਟ ਜਾਂਦੇ ਨੇ। ਮੈਂ ਬਹੁਤ ਲੀਡਰ ਦੇਖੇ ਨੇ, ਜੇ ਕਈ ਵਾਰ ਇਲੈਕਸ਼ਨਾਂ ਦੇ ਵਿੱਚ ਕੋਈ ਕਾਮਯਾਬੀ ਨਹੀਂ ਮਿਲਦੀ ਤਾਂ ਉਹ ਇਲਾਕੇ ਤੋਂ ਹੀ ਕੱਟ ਜਾਂਦਾ ਵੀ ਯਾਰ ਵੀ ਸ਼ਾਇਦ, ਪਰ ਨਹੀਂ, ਇਹਨਾਂ ਨੇ ਧੂਰੀ ਸ਼ਹਿਰ, ਧੂਰੀ ਇਲਾਕੇ ਦੇ ਨਾਲ ਹਮੇਸ਼ਾ ਆਪਣਾ ਪਿਆਰ ਬਣਾ ਕੇ ਰੱਖਿਆ। ਅੱਗੇ ਨੂੰ ਵੀ ਇਸੇ ਤਰ੍ਹਾਂ ਬਣਾਏ ਰੱਖਣਗੇ, ਸਾਨੂੰ ਇਸ ਗੱਲ ਦੀ ਪੂਰੀ ਪਰਮਾਤਮਾ ਕੰਨੀਓਂ ਉਮੀਦ ਹੈ। ਸੇਖੋਂ ਸਾਹਿਬ ਕਦੇ ਵੀ ਸਾਨੂੰ ਨਾਰਾਜ਼ ਨਹੀਂ ਕਰਨਗੇ। ਸੋ ਮੈਂ ਇੱਕ ਵਾਰ ਫੇਰ ਜਿੱਥੇ ਸਾਰੇ ਤਰਫੋਂ ਤੁਹਾਨੂੰ ਵਧਾਈ ਦਿੰਦਾ, ਉੱਥੇ ਸਰਕਾਰ ਦਾ ਧੰਨਵਾਦ ਕਰਦਾ। ਜੈ ਸ਼੍ਰੀ
ਧੰਨਵਾਦ ਜੀ, ਜਿਹੜਾ ਤੁਸੀਂ ਬਹੁਤ ਹੀ ਛੋਟੇ ਜਿਹੇ ਨੋਟਿਸ ਤੇ ਕੁਝ ਘੰਟੇ ਪਹਿਲਾਂ ਹੀ ਵਿਕਾਸ ਜੀ ਦਾ ਫੋਨ ਆਇਆ। ਮੈਂ ਕਿਹਾ ਜੀ ਕਿਉਂ ਨਹੀਂ, ਜਦੋਂ ਤੁਸੀਂ ਕਿਹਾ ਤਾਂ ਫਿਰ ਅਸੀਂ ਤਾਂ ਆਉਣਾ ਹੀ ਆਉਣਾ ਜੀ। ਸੋ ਤੁਹਾਡਾ ਬਹੁਤ ਧੰਨਵਾਦ ਜੀ ਜਿਹੜੇ ਤੁਸੀਂ, ਕਿਉਂਕਿ ਕੰਮਕਾਜੀ ਬੰਦੇ ਲਈ ਟਾਈਮ ਕੱਢਣਾ ਬੜਾ ਔਖਾ ਹੈ, ਉੱਪਰੋਂ ਗਰਮੀ ਦਾ ਵੀ ਮੌਸਮ ਹੈ ਜੀ। ਸੋ ਬਹੁਤ ਧੰਨਵਾਦ ਸਾਡੇ ਪ੍ਰਧਾਨ ਜੀ ਦਾ, ਜੋਲੀ ਸਾਹਿਬ ਦਾ ਔਰ ਵਿਕਾਸ ਜੀ ਦਾ, ਪੀਰ ਸਾਹਿਬ ਸਾਡੇ ਭਰਾ ਨੇ, ਸੁਮਿਤ ਜੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੇਰੇ ਮੇਰੀ ਕਜ਼ਨ ਹੈ ਜੀ, ਸਾਡੀ ਭੈਣ ਹੈ, ਚਾਚੇ ਦੀ ਕੁੜੀ, ਰੀਅਲ ਚਾਚਾ ਜੀ ਦੀ, ਉਹ ਤੇ ਰਮਨ ਤੇ ਸੁਮਿਤ ਇਹ ਨਾਭੇ ਪੀਪੀਐਸ ਇਕੱਠੇ ਪੜ੍ਹੇ ਨੇ ਜੀ। ਸਾਡਾ ਬੜਾ ਇਸ ਗੱਲ ਦਾ ਰਿਸ਼ਤਾ ਹੈ ਜੀ। ਔਰ ਮੈਂ ਇਹ ਉਹ ਵੀ ਛੱਡ ਦਈਏ ਤਾਂ ਇਹ ਬਹੁਤ ਹੀ ਚੰਗੇ ਇਨਸਾਨ ਨੇ। ਅਸੀਂ ਬਹੁਤ ਮਿਲ ਮਿਲਸਾਰ ਜੀ, ਪਾਰਟੀ 'ਚ ਮਿਲੇ, ਪਰ ਉਸ ਤੋਂ ਬਾਅਦ ਪਰਿਵਾਰ ਵਾਂਗੂ ਆ ਜੀ ਅਸੀਂ ਇਹਨਾਂ ਦੇ ਬੱਚਿਆਂ ਲਈ। ਹੋਰ ਅਸੀਂ ਬਹੁਤ ਇੱਕ ਪਰਿਵਾਰਕ ਹੈ। ਤੁਸੀਂ ਸਾਰੇ ਆਪਾਂ ਬੇਸ਼ੱਕ ਬਹੁਤ ਘੱਟ ਮਿਲ ਸਕਦੇ ਹੋਈਏ, ਪਰ ਆਪਾਂ ਇੱਕ ਦੂਜੇ ਦੇ ਵਿੱਚੋਂ ਦੀ ਜਦੋਂ ਮਿਲਦੇ ਆ ਨਾ, ਮੈਨੂੰ ਤਾਂ ਆਹ ਹਾਲ ਹੀ ਬੜਾ ਆਪਣਾ ਵਧੀਆ ਲੱਗਿਆ ਜੀ। ਛੋਟੀ ਮੀਟਿੰਗ ਕਰਨੀ ਹੋਵੇ ਸ਼ਹਿਰ 'ਚ ਹੈ ਜੀ, ਬੜਾ ਲੁਕਿਆ ਹੋਇਆ ਨਾ ਹਾਲ ਸੀਗਾ ਹੈ ਜੀ।
ਜਦੋਂ ਮਰਜ਼ੀ ਸਰ ਕਰ ਸਕਦੇ ਆਪਾਂ ਜੀ।
ਇੱਥੇ ਛੋਟੇ ਛੋਟੇ ਸਮਾਗਮ ਹੋਣੇ ਚਾਹੀਦੇ ਨੇ ਜੀ, ਹਨਾ। ਦੇਖੋ ਗਰਮੀ 'ਚ ਵੀ ਵਧੀਆ ਏਸੀ ਚੱਲ ਰਹੇ ਨੇ।
ਇੰਡਸਟਰੀ ਦੇ ਹੁੰਦੇ ਨੇ ਜੀ ਛੋਟੇ ਛੋਟੇ ਪ੍ਰੋਗਰਾਮ।
ਹਾਂਜੀ ਹਾਂ, ਹੋਣੇ ਚਾਹੀਦੇ ਨੇ ਜੀ। ਮੈਨੂੰ ਤਾਂ ਬਹੁਤ ਵਧੀਆ ਲੱਗਿਆ ਜੀ, ਬਜਾਏ ਇਸ ਦੇ ਕਿ ਆਪਾਂ ਹੋਟਲਾਂ 'ਚ, ਰੈਸਟੋਰੈਂਟਾਂ 'ਚ ਕਰਦੇ ਹਾਂ ਤਾਂ ਬਹੁਤ ਵਧੀਆ ਜੀ। ਜਿਹੜੀ ਜ਼ਿੰਮੇਵਾਰੀ ਮੈਨੂੰ ਦਿੱਤੀ ਗਈ ਜੀ, ਉਹਦੇ ਲਈ ਬਹੁਤ ਜਿਹੜਾ ਹੈਗਾ, ਮੈਂ ਨਹੀਂ ਕਹਿੰਦਾ ਵੀ ਕੋਈ ਮੇਰਾ ਯੋਗਦਾਨ ਨਹੀਂ ਹੈਗਾ, ਉਹ ਵੀ ਸਾਰਾ ਤੁਹਾਡਾ ਹੀ ਯੋਗਦਾਨ ਹੈ ਜੀ। ਕਿਉਂਕਿ ਜਦੋਂ ਤੁਸੀਂ ਕਿਸੇ ਵੇਲੇ ਪਿਆਰ ਨਾਲ ਖੜ੍ਹਦੇ ਹੋ ਨਾ ਜੀ, ਤਾਂ ਉਹ ਤੁਹਾਡੀ ਕਹੀ ਹੋਈ ਗੱਲ ਬਹੁਤ ਉੱਪਰ ਤੱਕ ਚਲੀਆਂ ਜਾਂਦੀਆਂ ਨੇ।
ਸੋ ਜਦੋਂ ਤੁਸੀਂ ਕਿਸੇ, ਕਿਉਂਕਿ ਮੇਰੇ 'ਚ ਮੈਂ ਤਾਂ ਇੱਕੋ ਹੀ ਗੱਲ ਕਹਿਣਾ ਹੁੰਦਾ ਜੀ ਕਿ ਮੈਂ ਆਪਣੇ ਵੱਲੋਂ ਕੋਈ ਬੇਈਮਾਨੀ ਨਹੀਂ ਹੈ ਮਨ 'ਚ, ਨਾ ਇਸ ਤੋਂ ਪਹਿਲਾਂ ਨਾ ਅੱਜ ਤੋਂ ਬਾਅਦ ਹੋਊਗੀ। ਈਵਨ ਚਾਹੇ ਕੋਈ ਕਿਸੇ ਪਾਰਟੀ ਵਾਲਾ ਵੀ ਹੋਵੇ ਹੋਰ, ਮੈਂ ਤਾਂ ਉਹ ਵੀ ਉਨੇ ਹੀ ਵਧੀਆ ਲੱਗਦੇ ਨੇ ਜਿੰਨੇ ਆਪਾਂ ਇੱਕ ਪਰਿਵਾਰ ਵਾਂਗੂ ਹਾਂ। ਸੋ ਇੱਥੇ ਕੁਛ ਨਹੀਂ ਹੈਗਾ ਜੀ ਬਾਹਲਾ ਲੈ ਦੇ ਕੇ ਜਾਣ ਵਾਲਾ, ਉਹ ਵੀ ਤੁਸੀਂ ਦੇਖਿਆ ਹੀ ਹੈਗਾ, ਸਾਰਿਆਂ ਦਾ ਕਿਸੇ ਦਾ ਪਤਾ ਨਹੀਂ ਹੁੰਦਾ, ਪਰ ਆਪਾਂ ਤਾਂ ਜਿੱਥੇ ਮੈਨੂੰ ਤਾਂ ਨਾ ਇਹ ਇੱਕ ਉਮੀਦ ਹੁੰਦੀ ਹੈ ਵੀ ਜਿਹੜਾ ਆਪਣਾ ਸ਼ਹਿਰ ਹੈ ਨਾ ਜੀ, ਮੈਂ ਜਿੰਨੇ ਮੰਤਰੀ ਆਈ ਏ ਐਸ ਅਫਸਰ ਆਪਣੇ ਆਪਣੇ ਸ਼ਹਿਰ ਦੇ ਬਹੁਤ ਨੇ, ਮੈਂ ਉਹਨਾਂ ਨੂੰ ਕਹਿਣਾ ਹੁੰਦਾ ਵੀ ਆਪਣੇ ਸ਼ਹਿਰ ਵਰਗਾ ਕੋਈ ਸ਼ਹਿਰ ਨਹੀਂ ਹੈ ਪੰਜਾਬ 'ਚ। ਸੰਗਰੂਰ ਸ਼ਹਿਰ ਹੈ ਆਪਣੇ ਨਾਲ ਦਾ ਨਹੀਂ ਹੈ, ਉਹ ਖਿੱਲਰ ਜੇ ਗਿਆ। ਆਪਾਂ ਬੜਾ ਇੱਕ ਮੁੱਠ ਜਿਹਾ ਸ਼ਹਿਰ ਆ, ਆਪਣੇ ਸ਼ਹਿਰ 'ਚ ਕੋਈ ਬਾਹਲਾ ਬਾਹਲੀ ਪਾਰਟੀਬਾਜ਼ੀ ਨਹੀਂ ਹੈ ਜੀ। ਸ਼ਹਿਰ ਸ਼ਾਂਤ ਹੈ, ਸ਼ਹਿਰ ਇਹ ਚਾਹੁੰਦਾ ਵੀ ਉਰੇ ਕੁਛ ਨਾ ਕੁਛ ਤਰੱਕੀ ਦੇ ਰੂਪ 'ਚ ਹੋ ਜਾਏ, ਔਰ ਉਹ ਬਹੁਤ ਵਧੀਆ ਹੋ ਵੀ ਰਿਹਾ ਹੈ। ਕਈ ਵਾਰੀ ਚੀਜ਼ਾਂ ਨੂੰ ਸਮਾਂ ਲੱਗ ਜਾਂਦਾ ਹੈ, ਕਿਉਂਕਿ ਪਾਰਟੀ ਦੀ ਸਰਕਾਰ ਜਿਹੜੀ ਬਣੀ ਹੈ ਨਾ, ਇਹ ਵੀ ਬਿਲਕੁਲ ਨਵੇਂ ਸੀ। ਕਈ ਵਾਰੀ ਐਂ ਹੁੰਦਾ ਵੀ ਕੋਈ ਨਹੀਂ ਕਰ ਲੈਂਦੇ ਹਾਂ, ਹਜੇ ਤਾਂ ਹੋਣੀ ਹੈ, ਟਾਈਮ ਲੱਗੂ, ਲੇਕਿਨ ਕੰਮ ਜਿਹੜੇ ਹੋ ਰਹੇ ਨੇ ਉਹਨਾਂ ਲਈ ਵੀ ਬਹੁਤ ਤਸੱਲੀ ਹੈ, ਕਿਉਂਕਿ ਬਹੁਤ ਵੱਡੇ ਕੰਮ ਨੇ। ਮੈਂ ਕਹਿੰਦਾ ਤੁਸੀਂ ਸੋਚ ਕੇ ਦੇਖਿਓ, ਜਿਹੜਾ ਆਪਣਾ ਸੂਆ ਢੱਕਿਆ ਜੀ ਪ੍ਰਧਾਨ ਜੀ, ਬੱਤੀ ਕਰੋੜ ਰੁਪਏ, ਸੋਲਾਂ ਸੋਲਾਂ ਇੰਚ ਦੀਆਂ ਸਲੈਬਾਂ ਹੇਠਾਂ ਬਰਾਬਰ ਉੱਪਰ ਹੈ ਜੀ।
ਹੂੰ ਬਹੁਤ ਵੱਡੀ ਚੀਜ਼ ਹੈ।
ਮਤਲਬ ਮੈਨੂੰ ਐਂ ਲੱਗਦਾ ਹੁੰਦਾ ਵੀ ਵੀ ਇਹ ਤੋਂ ਬਿਨਾਂ ਸ਼ਾਇਦ ਸਾਰੇ ਜਾਂਦਾ ਹੋਵੇ, ਵੀ ਬਹੁਤ ਪੈਸਾ ਲੱਗ ਗਿਆ ਜੀ ਨਾ, ਇੰਨਾ ਪੈਸਾ ਹੋਰ ਚੀਜ਼ 'ਚ, ਪਰ ਜਿਹੜੇ ਉਹਦੇ ਆਲੇ ਦੁਆਲੇ ਘਰ ਸੀਗੇ ਨਾ ਜੀ, ਮੈਂ ਕਹਿੰਦਾ ਉਹਨਾਂ ਦੀ ਜਿਹੜੀ ਇੱਕ ਨਵਾਂ ਜੀਵਨ ਆ ਗਿਆ ਜੀ, ਹਨਾ। ਬਹੁਤ ਬਹੁਤ ਵਧੀਆ ਲੱਗਿਆ ਉਹ ਜੀ। ਔਰ ਸਾਰਿਆਂ ਦੇ ਜਿਹੜੇ ਅੰਦਰੋਂ ਖੁਸ਼ੀ ਹੈ ਜਦੋਂ ਵੀ ਕਿਤੇ ਮਿਲਦਾ ਨਾ ਕੋਈ ਵੀ ਆਹ ਕੰਮ ਬਹੁਤ ਵੱਡਾ ਹੋ ਗਿਆ ਜੀ। ਉਹਨੂੰ ਹੁਣ ਪ੍ਰਧਾਨ ਜੀ ਨੇਗੇ, ਆਪਾਂ ਇਹਨੂੰ ਸਾਰੇ ਰਲ ਕੇ ਨਾ ਉਹਨੂੰ ਥੋੜ੍ਹਾ ਜਿਹਾ ਹੋਰ ਬਿਊਟੀਫਾਈ ਕਰ ਲਈਏ, ਹੈ ਨਾ ਜੀ।
ਉਹਦਾ ਪਾਇਆ ਜੀ ਆਪਣੇ ਮੀਟਿੰਗ ਪਰਸੋਂ ਚੌਥੇ ਕਰੀ ਆ ਸਰ ਸਫਾਈ।
ਹਾਂ ਪਾਇਆ ਤੁਸੀਂ, ਹਾਂਜੀ ਹਾਂ। ਦੇਖੋ ਸਾਡਾ ਤੁਸੀਂ ਪ੍ਰਧਾਨ ਹੋਗੇ, ਰੂਬਲ ਦੇ ਵਾਈਫ ਜਿਹੜੇ ਨੇ ਤੁਹਾਡੇ ਨਾਲ ਨੇਗੇ, ਹੈ ਨਾ, ਉਹ ਵੀ ਬਹੁਤ ਵਧੀਆ ਇੱਕ ਕਹਿ ਲਓ ਵੀ ਪਰਿਵਾਰਕ ਵਿਚਰਨ ਵਾਲੇ ਨੇਗੇ।
ਹਾਂਜੀ ਹਾਂ,
ਉਹ ਵੀ ਐ ਨਹੀਂ ਹੈਗਾ ਕੋਈ ਗੱਲ, ਲੌਜੀਕਲ ਗੱਲ ਕਰਨ ਵਾਲੇ ਨੇ। ਸਾਰੇ ਆਪਣੇ ਐਮ ਸੀ ਠੀਕ ਨੇਗੇ, ਸਾਰਾ ਸ਼ਹਿਰ ਹੀ ਠੀਕ ਆ। ਵਪਾਰ ਮੰਡਲ ਆਪਣਾ ਬਹੁਤ ਜਿਹੜਾ ਅੱਗੇ ਹੋ ਕੇ ਕੰਮ ਆਪਣੀ ਗੱਲ ਕਰਨ ਵਾਲਾ। ਹੰਸਰਾਜ ਜੀ ਨੂੰ ਮੈਂ ਬਹੁਤ ਦੇਰ ਤੋਂ ਜਾਣਦਾ ਜੀ, ਔਰ ਬਹੁਤ ਇਹ ਸ਼ਹਿਰ ਲਈ ਜਿਹੜੇ ਚਿੰਤਾ 'ਚ ਨਹੀਂ ਰਹਿੰਦੇ ਬੰਦੇ ਜੀ ਕਿ ਕਿਸੇ ਤਰੀਕੇ ਕਿਸੇ ਪਾਰਟੀ ਦਾ ਕੋਈ ਆ ਜੇ ਵੀ ਉਹਦੇ ਨਾਲ ਦੋ ਬੋਲ ਸਾਂਝੇ ਕਰਕੇ ਨਾ ਸ਼ਹਿਰ ਲਈ ਕੋਈ ਗੱਲ ਕਰ ਲਈਏ, ਠੀਕ ਹੈ ਨਾ।
ਸਹੀ ਹੈ ਜੀ, ਇਹ ਗੱਲ ਤੁਹਾਡੀ ਜਮਾਂ ਸਹੀ ਹੈ ਸਰ।
ਆਪਣੇ ਵੱਲੋਂ ਆਪਾਂ ਆਪਾਂ ਹੋਕਾ ਦਿੰਦੇ ਹਾਂ, ਅਗਲਾ ਕਰਦਾ ਉਹ ਅਗਲੇ ਦੀ ਹੈ, ਠੀਕ ਹੈ ਨਾ।
ਸਾਰਾ ਦਿਨ ਇਹ ਗੱਲ ਕਹਿੰਦੇ ਰਹਿੰਦੇ।
ਸੋ ਇਹ ਇਹਨਾਂ ਨੂੰ ਬਹੁਤ ਵੱਡਾ ਸਿਹਰਾ ਹੈ ਜੀ, ਇਹ ਇਹ ਕੋਈ ਐਵੇਂ ਨਹੀਂ ਗੱਲ ਹੈਗੀ, ਕਿਉਂਕਿ ਨਹੀਂ ਤਾਂ ਆਪਣੇ ਦੇਖੋ ਤੁਸੀਂ ਹਰ ਇੱਕ ਬੰਦਾ ਆਪਣੇ ਕਾਰੋਬਾਰ ਕਰਦਾ ਹੈ, ਉਹਦੇ ਵਿੱਚੋਂ ਕਿੱਥੇ ਟਾਈਮ ਨਿਕਲਦਾ, ਅਗਲਾ ਕਹਿੰਦਾ ਯਾਰ ਥੱਕ ਕੇ ਜਾ ਕੇ ਸੋਈਏ ਨਾ, ਪਰ ਇਹ ਫਿਰ ਵੀ ਟਾਈਮ ਜਿਹਾ ਵੀ ਤੂੰ ਇੱਥੇ ਬੈਠ, ਮੈਂ ਆਇਆ। ਸੋ ਬਹੁਤ ਔਖੇ ਕੰਮ ਨੇ ਜੀ ਇਹ, ਪਰ ਫਿਰ ਵੀ ਇੱਕ ਆਪਾਂ ਸਮਾਜਿਕ ਜੀਵ ਹਾਂ, ਜਾਂ ਕਹਿ ਲਓ ਵੀ ਜਿਹਨੂੰ ਇਸ ਤਰੀਕੇ ਦੀ ਥੋੜ੍ਹੀ ਚੇਟਕ ਲੱਗ ਜਾਂਦੀ ਹੈ ਨਾ, ਉਹ ਆਉਂਦੇ ਹੀ ਨੇਗੇ ਇਸ ਕੰਮ 'ਚ। ਸੋ ਤੁਸੀਂ ਬੁਲਾ ਕੇ ਐਡਾ ਵੱਡਾ ਮਾਣ ਦਿੱਤਾ ਅੱਜ, ਇਹ ਕੋਈ ਛੋਟੀ ਗੱਲ ਨਹੀਂ। ਆਪਾਂ ਨੂੰ ਲੱਗਦਾ ਹੈਗਾ ਕਿ ਦਸ ਕੁ ਜਣੇ ਇਕੱਠੇ ਹੋਏ, ਬਰਫੀ ਦਾ ਪੀਸ ਜਿਹਾ ਖਾ ਲਿਆ ਨਾ, ਇਹ ਐ ਨਹੀਂ ਹੈ ਜੀ। ਇਹ ਬਹੁਤ ਮਨ 'ਤੇ ਗਹਿਰਾ ਅਸਰ ਕਰਦਾ ਇਹ, ਕਿਉਂਕਿ ਇਹ ਚੀਜ਼ਾਂ ਹਰ ਹਰ ਰੋਜ਼ ਨਹੀਂ ਉਰੇ ਕੋਈ ਆਉਂਦਾ ਜੀ, ਨਾ ਹਰ ਰੋਜ਼ ਨੂੰ ਤੁਸੀਂ ਕਿਸੇ ਨੂੰ ਬਰਫੀ ਖਵਾਉਂਦੇ ਹੋ ਜੀ। ਇਹ ਆਪਣੇ ਮਨ ਦੀ ਜਿਹੜੀ ਭਾਵਨਾ ਹੈ ਨਾ, ਉਹਦੇ ਵਿੱਚੋਂ ਦੇਖੋ ਤੁਸੀਂ। ਸੋ ਮੈਂ ਤਾਂ ਬਹੁਤ ਹੀ ਜਿਹੜਾ ਆਪਣੇ ਦਿਲ ਚੋਂ, ਆਪਣੇ ਪਰਿਵਾਰ ਵੱਲੋਂ, ਆਪਣੇ ਮਨ ਤੋਂ ਤੁਹਾਡਾ ਸਾਰਿਆਂ ਦਾ, ਚਾਹੇ ਤੁਸੀਂ ਇੱਥੇ ਬੈਠ ਗਏ ਚਾਹੇ ਇੱਥੇ ਬੈਠ ਗਏ, ਕਿਉਂਕਿ ਮੈਨੂੰ ਤਾਂ ਮੈਂ ਤਾਂ ਕਹਿੰਦਾ ਉੱਥੇ ਹੀ ਬੈਠ ਜਾਣਾ ਸਾਰੇ ਆਪਾਂ ਜੀ, ਕਿਉਂਕਿ ਜਿੰਨਾ ਨੇੜੇ ਹੋ ਕੇ ਗੱਲ ਕਰਾਂਗੇ ਨਾ ਜੀ, ਕਿਉਂਕਿ ਆਪਾਂ ਨਾ ਕਈ ਵਾਰੀ ਬੰਦੇ ਨੂੰ ਫੋਟੋ ਤੋਂ ਦੇਖਦੇ ਹਾਂ ਹੋਰ ਹੈ, ਜਦੋਂ ਨੇੜੇ ਆ ਕੇ ਦੇਖਦੇ ਹਾਂ ਨਾ ਤਾਂ ਉਹ ਚੀਜ਼ ਹੋਰ ਹੁੰਦੀ ਹੈ। ਸੋ ਆਪਾਂ ਫਿਰ ਮੈਂ ਤਾਂ ਆਪਣੇ ਨਾਲੋਂ ਵਧੀਆ ਕੋਈ ਸ਼ਹਿਰ ਨਹੀਂ ਪੰਜਾਬ 'ਚ ਜੀ, ਇਦੋਂ ਵਧੀਆ ਕੋਈ ਹਲਕਾ ਨਹੀਂ। ਆਪਣੇ ਆਲੇ ਦੁਆਲੇ ਸਾਰੇ ਹਲਕੇ ਜਿਹੜੇ ਨੇ, ਆਪਣੇ ਨਾਲੋਂ ਕੋਈ ਚੰਗਾ ਨਹੀਂ ਹੈਗਾ ਜੀ। ਸੋ ਮੈਂ ਤਾਂ ਜਿਵੇਂ ਅਮਨ ਅਰੋੜਾ ਜੀ ਮਿਲਦੇ ਨੇ, ਮੈਂ ਉਹਨਾਂ ਨੂੰ ਕਹਿਣਾ ਹੁੰਦਾ ਗਾ ਵੀ ਸਾਡੇ ਧੂਰੀ ਵਰਗਾ ਨਹੀਂ ਤੁਹਾਡਾ ਸ਼ਹਿਰ, ਚਾਹੇ ਹਾਲਾਂਕਿ ਉਹ ਵੀ ਬਹੁਤ ਜ਼ੋਰ ਲਾਉਂਦੇ ਨੇ, ਬਹੁਤ ਸੰਜੀਦਾ ਬੰਦੇ ਨੇ, ਪਰ ਆਪਾਂ ਤਾਂ ਆਪ ਹੀ ਸਾਰੇ ਬਹੁਤ ਵਜਨ ਚੱਕੀ ਫਿਰਦੇ ਆਂਗੇ। ਸੋ ਆਪਾਂ ਸਾਰਾ ਕੁਛ ਆਪਣਾ ਪਾਈਪਲਾਈਨ 'ਚ ਠੀਕ ਚੱਲ ਰਿਹਾ, ਜਿਹੜਾ ਵੀ ਹੋਊਗਾ ਆਪਾਂ ਫਿਰ ਇੱਥੇ ਇਕੱਠੇ ਹੋ ਜਾਇਆ ਕਰਾਂਗੇ।